ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ। ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ। ਮੀਂਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਮੀਂਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਲੈ ਵੇ ਗੰਗੂ ਪਾਪੀਆ।
ਬਸ ਸਾਂਭ ਲਾਹਨਤਾਂ ਸਾਰੀ ਜ਼ਿੰਦਗੀ। ਆਹੀ ਕੁਛ ਭਾਲਦਾ ਸੀ ਤੂੰ, ਆਹੀ ਕੁਛ ਚਾਹੁੰਦਾ ਸੀ ਤੂੰ, ਆਹ ਹੋ ਗਈ ਸ਼ਹੀਦੀ ਗੁਰੂ ਦੇ ਬੱਚਿਆਂ ਦੀ। ਪ੍ਰਾਣ ਤਿਆਗੇ ਗੁਰੂ ਦੇ ਮਾਤਾ। ਪਾਪੀਆ, ਜਦੋਂ ਤੱਕ ਦੁਨੀਆ ਰਹੂ, ਤੇਰੇ ਕੀਤੇ ਭੈੜੇ ਪਾਪ ਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ, ਪੈਂਦੀਆਂ ਰਹਿਣਗੀਆਂ। ਜੋ ਪੁੱਛੂ, ਜੋ ਲੰਘੂ, ਜੋ ਰਾਹੀ ਗੁਜ਼ਰੂ, ਆ ਪਿੰਡ, ਆ ਸਹੇੜੀ, ਉਹ ਗੰਦਾ ਗੰਗੂ ਇੱਥੋਂ ਦਾ ਰਹਿਣ ਵਾਲਾ ਸੀ, ਬੇਈਮਾਨ ਪਾਪੀ ਆ ਸਹੇੜੀ ਦਾ ਸੀ। ਕਿੱਡਾ ਬੁਰਾ ਕਰਮ ਕੀਤਾ ਪਾਪੀ ਨੂੰ, ਰਤਾ ਵੀ ਤਰਸ ਨਹੀਂ ਆਇਆ ਗੁਰੂ ਦੇ ਲਾਲਾਂ ਦੇ ਉੱਪਰ। ਇਉਂ ਲਾਹਨਤਾਂ ਪੈਂਦੀਆਂ ਰਹਿਣਗੀਆਂ, ਪੈਂਦੀਆਂ ਰਹਿਣਗੀਆਂ। ਸੰਗਤ ਜੀ, ਪੈਂਦੀਆਂ ਰਹਿਣਗੀਆਂ ਲਾਹਨਤਾਂ ਗੰਗੂ ਨੂੰ। ਸੁਣੋ, ਮਨ ਟਿਕਾ ਕੇ ਸੁਣੋ। ਹਾਂ ਬੱਚੇ, ਪੜ੍ਹੋ ਅੱਗੇ।
ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ।
ਭਾਵੇਂ 80 ਸਾਲ ਦਾ ਸਰੀਰ ਸਾਡੇ, ਜੇ ਅਸੀਂ ਹੱਥ ਲਾ ਲਾ ਕੇ ਵੇਖਦੇ ਹਾਂ, ਦਿਲ ਧੜਕਦਾ। ਭਾਵੇਂ ਬੁੱਢਾ ਹੋਵੇ, ਸਾਰੀ ਜ਼ਿੰਦਗੀ ਕਮਾਈ ਕਰਕੇ ਗਿਆ ਹੋਵੇ। ਅੱਜ ਗੁਰੂ ਦੇ ਕੋਮਲ ਫੁੱਲਾਂ ਦੀਆਂ ਧੜਕਣਾਂ ਕਿਵੇਂ ਰੁਕ ਗਈਆਂ, ਅਸੀਂ ਸੋਚ ਸਕਦੇ ਹਾਂ। ਉੱਥੇ ਕੌਣ ਸੀ ਕੋਲ ਉਹਨਾਂ ਦੇ? ਉਹਨਾਂ ਦੀਆਂ ਸੁੰਦਰ ਦੇਹਾਂ ਨੂੰ ਹੱਥ ਲਾ ਕੇ ਧੜਕਣ ਦੇਖਣ ਵਾਲਾ ਕੌਣ ਸੀ?
ਵਾਹਿਗੁਰੂ।
ਕੌਣ ਸੀ ਉਹਨਾਂ ਦੀਆਂ ਧੜਕਣਾਂ ਦੇਖਣ ਵਾਲਾ?
ਵਾਹਿਗੁਰੂ, ਵਾਹਿਗੁਰੂ।
ਗੁਰੂ ਦੇ ਫੁੱਲ ਪਰ ਬੱਚੇ
ਵਾਹਿਗੁਰੂ, ਵਾਹਿਗੁਰੂ,
ਅੱਜ ਸਰਹੰਦ ਦੀਆਂ ਇੱਟਾਂ ਵਿੱਚ ਧੜਕਣਾਂ ਖਲੋ ਗਈਆਂ।
ਵਾਹਿਗੁਰੂ।
ਪਾਪੀਆ, ਗੰਗੂਆ, ਉਹ ਬਚੀਤਿਆ, ਤੈਨੂੰ ਰਤਾ ਵੀ ਤਰਸ ਨਹੀਂ ਆਇਆ ਓਏ। ਬੱਚੇ ਤਾਂ ਦੁਸ਼ਮਣ ਦੇ ਵੀ ਹੋਣ, ਉਹਦਾ ਵੀ ਪਿਆਰ ਸਤਾਉਣ ਲੱਗ ਜਾਂਦਾ, ਤੈਨੂੰ ਗੁਰੂ ਦੇ ਲਾਲਾਂ ਤੇ ਤਰਸ ਨਾ ਆਇਆ। ਫਿਰ ਦੁਬਾਰਾ ਪੜ੍ਹੋ ਗਹਿਣਾ ਬੱਚੇ, ਫਿਰ ਪੜ੍ਹੋ ਗਹਿਣਾ, ਸੁਣੋ ਮਨ ਲਾ ਕੇ।
ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ। ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ। ਅੱਜ ਖੁਸ਼ੀ ਨਾਲ ਚੱਲੀ, ਅੱਜ ਖੁਸ਼ੀ ਨਾਲ ਚੱਲੀ ਮਾਸਰੀ ਦੀ ਚਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ।
ਪੜੋ ਬੱਚੇ ਅੱਗੇ, ਅਗਲੀਆਂ ਪੰਕਤੀਆਂ ਪੜੋ।
ਬੇਗਾਨੀਆਂ ਸੀ ਆਂਦਰਾਂ, ਬੇਗਾਨੀਆਂ ਸੀ ਆਂਦਰਾਂ, ਕਿਸੇ ਮਾਂ ਦੇ ਲਾਲ ਸੀ।
ਬਗਾਨੀਆਂ ਸੀ ਆਂਦਰਾਂ, ਕਿਸੇ ਮਾਂ ਦੇ ਲਾਲ ਸੀ। ਓਏ ਪਾਪੀਆ, ਤੇਰਾ ਕੋਈ ਆਪਣਾ ਹੁੰਦਾ ਤੂੰ ਦਗਾ ਕਮਾ ਲੈਂਦਾ? ਆਪਣੇ ਢਿੱਡਾਂ ਤੇ ਹੱਥ ਰੱਖ ਕੇ ਵੇਖੀ, ਬਗਾਨੀਆਂ ਸੀ ਆਂਦਰਾਂ, ਕਿਸੇ ਮਾਂ ਦੇ ਲਾਲ ਸੀ। ਸਾਧ ਸੰਗਤ ਜੀ, ਅਸੀਂ ਆਪ ਫੌਜ ਵਿੱਚ ਵੱਡੇ ਵੱਡੇ ਡਾਕਟਰਾਂ ਦੇ ਨਾਲ ਬਹਿ ਕੇ ਵੇਖਿਆ। ਮੈਨੂੰ ਦੱਸੋ, ਕੋਈ ਡਾਕਟਰ ਕਦੇ ਆਪ ਦੇ ਦਾ ਆਪਰੇਸ਼ਨ ਕਰਦਾ ਦੇਖਿਆ ਕਿਸੇ ਨੇ? ਮੈਂ ਤਾਂ ਨਹੀਂ ਵੇਖਿਆ। 60 ਸਾਲ ਦੀ ਉਮਰ ਹੋਣ ਵਾਲੀ ਹੈ, ਮੈਂ ਨਹੀਂ ਵੇਖਿਆ। ਫੌਜ ਵਿੱਚ ਵੀ ਰਹਿ ਕੇ ਆਇਆ, ਪੁੱਛਦੇ ਵੀ ਰਹੇ ਹਾਂ। ਜੇ ਆਪਰੇਸ਼ਨ ਦੂਰ ਦੀ ਗੱਲ ਹੈ, ਟੀਕਾ ਤੱਕ ਨਹੀਂ ਲਾਉਂਦਾ ਕੋਈ ਡਾਕਟਰ ਆਪਦੇ ਬੱਚੇ ਦੇ, ਆਪਦੇ ਪਰਿਵਾਰਕ ਮੈਂਬਰ ਦੇ ਹੱਥ ਕੰਬਦੇ ਆ ਟੀਕਾ ਤੱਕ ਲਾਉਂਦਿਆਂ ਦੇ। ਆਪਰੇਸ਼ਨ ਕਰਨ ਤਾਂ ਬਹੁਤ ਦੂਰ ਦੀ ਗੱਲ ਹੈ। ਸਾਧ ਸੰਗਤ ਜੀ, ਕਿਵੇਂ ਕਾਲਜਾ ਪਾੜਦਾ ਜਦੋਂ ਧਿਆਨ ਜਾਂਦਾ ਕਿੰਨੀਆਂ ਤੇਜ਼ ਛੁਰੀਆਂ ਨਾਲ ਸਾਹ ਰਗਾਂ ਵੱਢੀਆਂ ਬੱਚਿਆਂ ਦੀਆਂ। ਓਏ ਪਾਪੀਆ, ਤੈਨੂੰ ਰਤਾ ਵੀ ਤਰਸ ਨਹੀਂ ਆਇਆ। ਉਹ ਬਗਾਨੀਆਂ ਸੀ ਆਂਦਰਾਂ, ਕਿਸੇ ਮਾਂ ਦੇ ਲਾਲ ਸੀ। ਜੇ ਤੇਰੇ ਨਾਲ ਦੇ ਜੰਮੇ ਹੁੰਦੇ, ਤੇਰੇ ਢਿੱਡੋਂ ਜੰਮੇ ਹੁੰਦੇ, ਤੇਰੇ ਦਿਲ ਤੇ ਪਾਪੀਆ ਕੀ ਬੀਤਦੀ? ਠੀਕ ਆ, ਤੂੰ ਦਗਾ ਕਮਾ ਲਿਆ। ਉਹ ਬਗਾਨੇ ਲਾਲ ਸੀ, ਉਹ ਨਿਰਦੋਸ਼ ਸੀ, ਉਹ ਦੁੱਖ ਬਿਪਤਾ ਦੇ ਸਤਾਏ ਹੋਏ ਸੀ, ਉਹ ਬੇਸਹਾਰੇ ਸੀ ਜੋ ਧਰਮ ਤੋਂ ਜਾਨਾਂ ਕੁਰਬਾਨ ਕਰ ਗਏ। ਪਾਪੀਆ, ਤੈਨੂੰ ਰਤਾ ਵੀ ਤਰਸ ਨਹੀਂ ਆਇਆ। ਸਾਂਭ ਲਾਹਨਤਾਂ। ਸੁਣੋ ਅੱਗੇ ਬੱਚੇ ਕੀ ਪੜ੍ਹ ਕੇ ਸੁਣਾ ਰਹੇ ਨੇ, ਪੜ੍ਹੋ ਬੱਚੇ ਅੱਗੇ।
ਬੇਗਾਨੀਆਂ ਸੀ ਆਂਦਰਾਂ, ਕਿਸੇ ਮਾਂ ਦੇ ਲਾਲ ਸੀ। ਤੈਨੂੰ ਕੀ ਐ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਤੈਨੂੰ ਕੀ ਐ, ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਵੇਚਿਆ ਈਮਾਨ ਤੂੰ ਤਾਂ, ਵੇਚਿਆ ਈਮਾਨ ਤੂੰ ਤਾਂ।